ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਹਿੰਦੂ ਕੁੜੀ ਨਿਹੰਗ ਸਿੰਘਾਂ ਦਾ ਇੱਕ ਇਹੋ ਜਿਹਾ ਵਾਕਿਆ, ਇਹੋ ਜਿਹਾ ਕਾਰਨਾਮਾ ਦੱਸ ਰਹੀ ਹੈ ਜਿਹਨੂੰ ਸੁਣ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਉਹ ਕੰਮ ਦੇਖ ਕੇ ਨਿਹੰਗ ਸਿੰਘਾਂ ਦਾ ਹਿੰਦੂ ਕੁੜੀ ਦੇ ਸਿੱਖਾਂ ਦੇ ਬਾਰੇ ਵਿਚਾਰ ਹੀ ਬਦਲ ਗਏ। ਬਹੁਤ ਵਧੀਆ ਵਾਕਿਆ ਵਾ। ਸੋ ਚੱਲ ਕੇ ਅਸੀਂ Video ਦੇਖਦੇ ਹਾਂ ਤੇ ਇਸ ਵਾਕਿਏ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਦਿੱਲੀ ਪਹੁੰਚ ਰਹੇ ਨੇ, ਪਰ ਕੁਝ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਸੱਚਮੁੱਚ ਹੀ ਇੱਕ ਵਾਰ ਤਾਂ ਹੈਰਾਨ ਕਰ ਦਿੰਦੀਆਂ ਨੇ। ਤੇ ਇੱਕ ਅਜਿਹੀ ਹੀ ਘਟਨਾ ਅਲੀਪੁਰ ਦਿੱਲੀ ਵਿੱਚ ਰਹਿਣ ਵਾਲੀ ਕ੍ਰਿਤਿਕਾ ਚੌਹਾਨ ਨੇ ਨਿਹੰਗ ਸਿੰਘਾਂ ਬਾਰੇ ਸਾਂਝੀ ਕੀਤੀ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਸੀਂ ਸੱਚਮੁੱਚ ਹੀ ਸੋਚਣ ਤੇ ਮਜਬੂਰ ਹੋ ਉੱਠੋਗੇ ਕਿ ਅਜਿਹਾ ਵੀ ਹੋ ਰਿਹਾ ਹੈ। ਕ੍ਰਿਤਿਕਾ ਚੌਹਾਨ ਨੇ ਦੱਸਿਆ ਕਿ ਅਸੀਂ ਪਹਿਲਾਂ Punjab ਦੇ ਹੀ ਵਸਨੀਕ ਸਾਂ ਤੇ ਮੇਰੇ ਦਾਦਾ ਜੀ ਨੇ ਦਿੱਲੀ ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਉਸ ਸਮੇਂ ਤੋਂ ਦਿੱਲੀ ਦੇ ਵਿੱਚ ਹੀ ਰਹਿ ਰਹੇ ਹਾਂ, ਪਰ ਸਾਡੇ ਜ਼ਿਆਦਾਤਰ ਰਿਸ਼ਤੇਦਾਰ Punjab ਵਿੱਚ ਹੀ ਨੇ। ਤੇ ਉਸਨੇ ਦੱਸਿਆ, ਮੈਂ ਚੰਡੀਗੜ੍ਹ ਦੇ ਵਿੱਚ 2012 ਵਿੱਚ ਆਪਣੀ ਮਾਸੀ ਦੇ ਘਰ ਸ਼ਿਫਟ ਹੋ ਗਈ ਸਾਂ ਤੇ ਚੰਡੀਗੜ੍ਹ ਦੇ ਵਿੱਚ 2012 ਤੋਂ ਲੈ ਕੇ 2015 ਤੱਕ ਆਪਣੀ ਗ੍ਰੈਜੂਏਸ਼ਨ ਪਾਸ ਕੀਤੀ ਤੇ 2014 ਦੌਰਾਨ ਮੇਰੇ ਨਾਲ ਕੁਝ ਅਜਿਹਾ ਹੋਇਆ ਜਿਸ ਨੂੰ ਮੈਂ ਜ਼ਿੰਦਗੀ ਵਿੱਚ ਕਦੇ ਵੀ ਭੁੱਲ ਨਹੀਂ ਸਕਦੀ। ਕ੍ਰਿਤਿਕਾ ਦੱਸਦੀ ਹੈ ਕਿ ਮੇਰੇ ਨਾਲ ਕੁਝ ਸਿੱਖ ਲੜਕੀਆਂ ਵੀ ਪੜ੍ਹਦੀਆਂ ਸਨ ਜੋ ਮੇਰੀਆਂ ਦੋਸਤ ਸਨ। 2014 ਵਿੱਚ ਜਿਸ ਸਮੇਂ ਚਾਰ ਸਾਹਿਬਜ਼ਾਦੇ ਮੂਵੀ ਆਉਂਦੀ ਹੈ ਤਾਂ ਮੈਂ ਵੀ ਸਿੱਖ ਲੜਕੀਆਂ ਦੇ ਨਾਲ ਉਸ ਮੂਵੀ ਨੂੰ ਵੇਖਣ ਚਲੀ ਜਾਂਦੀ ਹਾਂ ਤੇ ਉਸ ਮੂਵੀ ਨੇ ਮੇਰੀ ਲਾਈਫ ਉੱਪਰ ਬਹੁਤ ਹੀ ਪ੍ਰਭਾਵ ਪਾਇਆ ਤੇ ਉਹ ਪ੍ਰਭਾਵ ਵੀ ਅਜਿਹਾ ਸੀ, ਮੈਂ ਪੂਰੇ 3 ਦਿਨ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਿਆ ਤੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ ਤੇ ਨਾ ਹੀ 3 ਦਿਨ ਮੈਂ ਕੁਝ ਖਾਧਾ ਪੀਤਾ ਤੇ ਮਨ ਵਿੱਚ ਇਹੀ ਸੀ ਕਿ ਮੈਂ ਵੀ ਹੁਣ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ। ਤੇ ਤੀਸਰੇ ਦਿਨ ਮੇਰੀ ਮਾਸੀ ਦੇ ਜ਼ੋਰ ਪਾਉਣ ਤੇ ਮੈਂ ਦਰਵਾਜ਼ਾ ਖੋਲ੍ਹਿਆ ਤੇ ਮੇਰੀ ਇਹ ਰੱਟ ਸੀ ਕਿ ਮੈਂ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ। ਤਾਂ ਮਾਸੀ ਨੇ ਕਿਹਾ ਕਿ ਤੂੰ ਇਹ ਗੱਲ ਕਿਉਂ ਕਰ ਰਹੀ ਹੈ, ਅੱਗੇ ਤਾਂ ਅਜਿਹੀ ਗੱਲ ਕਦੇ ਨਹੀਂ ਕੀਤੀ। ਤਾਂ ਮੈਂ ਆਪਣੀ ਮਾਸੀ ਨੂੰ ਸਾਰੀ ਗੱਲ ਦੱਸੀ ਤਾਂ ਉਹ ਅੱਗਿਓਂ ਚੁੱਪ ਹੋ ਗਏ। ਤੇ ਉਸ ਦਿਨ ਮੈਂ ਕਮਰੇ ਤੋਂ ਬਾਹਰ ਆ ਕੇ ਵੀ ਕਿਸੇ ਦੇ ਨਾਲ ਕੁਝ ਜ਼ਿਆਦਾ ਗੱਲਬਾਤ ਨਹੀਂ ਕੀਤੀ। ਤਾਂ ਦੂਸਰੇ ਦਿਨ ਮੇਰੇ ਪਾਪਾ ਦਾ ਫੋਨ ਆਉਂਦਾ ਹੈ ਤੇ ਮੈਂ ਫੋਨ ਤੇ ਉਹਨਾਂ ਕੋਲ ਬਹੁਤ ਰੋਈ ਕਿ ਮੈਂ ਅੰਮ੍ਰਿਤ ਛਕਣਾ ਹੈ ਤੇ ਉਹਨਾਂ ਨੂੰ ਉਸ ਮੂਵੀ ਬਾਰੇ ਵੀ ਦੱਸਿਆ। ਤਾਂ ਮੇਰੇ ਪਾਪਾ ਨੇ ਅੱਗਿਓਂ ਕਿਹਾ ਕਿ ਬੇਟਾ, ਅਜਿਹੇ ਸਿੱਖ ਪਹਿਲਾਂ ਹੀ ਸਨ, ਹੁਣ ਅਜਿਹਾ ਕੋਈ ਵੀ ਸਿੱਖ ਨਹੀਂ ਹੈ।
ਨਹੀਂ ਹੈ।
ਕ੍ਰਿਤਿਕਾ ਨੇ ਦੱਸਿਆ ਕਿ ਮੇਰੇ ਪਾਪਾ ਨੇ 1984 ਦਾ ਸਮਾਂ ਵੇਖਿਆ ਹੋਇਆ ਸੀ ਤੇ ਦਿੱਲੀ ਦੇ ਵਿੱਚ ਸਿੱਖਾਂ ਬਾਰੇ ਬਹੁਤ ਹੀ ਨੈਗੇਟਿਵ ਗੱਲਾਂ ਉਸ ਸਮੇਂ ਫੈਲਾਈਆਂ ਜਾ ਰਹੀਆਂ ਸਨ। ਤੇ ਕ੍ਰਿਤਿਕਾ ਨੇ ਦੱਸਿਆ ਕਿ ਮੈਂ ਆਪਣੇ ਬਚਪਨ ਦੇ ਵਿੱਚ ਵੀ ਸਿੱਖਾਂ ਬਾਰੇ ਕੁਝ ਨੈਗੇਟਿਵ ਗੱਲਾਂ ਸੁਣੀਆਂ ਹੋਈਆਂ ਸਨ ਤੇ ਮੇਰੇ ਪਾਪਾ ਨੇ ਕਿਹਾ ਕਿ ਸਿੱਖ ਲੋਕ ਠੀਕ ਨਹੀਂ ਹਨ।
ਨਹੀਂ ਹੁੰਦੇ।
ਤੇ ਹੋਰ ਵੀ ਬਹੁਤ ਕੁਝ ਅਜਿਹਾ ਦੱਸਿਆ ਜੋ ਮੈਂ ਬਿਲਕੁਲ ਵੀ ਦੱਸ ਨਹੀਂ ਸਕਦੀ। ਸਮਾਂ ਬੀਤਦਾ ਗਿਆ, ਮੇਰਾ ਅੰਮ੍ਰਿਤ ਛਕਣ ਵੱਲੋਂ ਮਨ ਬਿਲਕੁਲ ਹੀ ਮੁੜ ਚੁੱਕਾ ਸੀ ਤੇ ਮੇਰੀ ਇਹ ਸੋਚ ਬਣ ਚੁੱਕੀ ਸੀ ਕਿ ਹੁਣ ਸਿੱਖ ਪਹਿਲੇ ਵਰਗੇ ਨਹੀਂ ਰਹੇ। ਤੇ ਮੈਂ ਚੰਡੀਗੜ੍ਹ ਤੋਂ ਵਾਪਿਸ ਆ ਕੇ ਦਿੱਲੀ ਦੇ ਵਿੱਚ ਇੱਕ ਚੰਗੀ ਨੌਕਰੀ ਕਰਨ ਲੱਗ ਪਈ ਤੇ ਅੱਜ ਵੀ ਕਰਦੀ ਹਾਂ। ਤੇ ਹੁਣ ਦਿੱਲੀ ਦੇ ਵਿੱਚ ਫਾਰਮਰ ਪ੍ਰੋਟੈਸਟ ਪੂਰੇ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ ਤੇ ਮੈਨੂੰ ਵੀ ਕਿਸੇ ਕਾਰਨ ਕਰਕੇ ਜਾਣ ਦਾ ਮੌਕਾ ਮਿਲਿਆ। ਕ੍ਰਿਤਿਕਾ ਨੇ ਦੱਸਿਆ ਕਿ ਮੈਂ ਫਾਰਮਰ ਪ੍ਰੋਟੈਸਟ ਦੇ ਵਿੱਚ ਪੰਜ ਤੋਂ ਛੇ ਨੌਜਵਾਨ ਨਿਹੰਗ ਸਿੰਘ ਗਰਮ ਕਰਕੇ ਪਾਣੀ ਵਰਤਾਉਣ ਦੀ ਸੇਵਾ ਕਰਦੇ ਹੋਏ ਵੇਖੇ। ਤੇ ਹੁਣ ਉਸਨੇ ਉਹ ਗੱਲ ਸਾਂਝੀ ਕੀਤੀ ਜੋ ਹੈਰਾਨ ਕਰ ਦੇਣ ਵਾਲੀ ਹੈ। ਉਸਨੇ ਕਿਹਾ ਕਿ ਸਾਡੇ ਸਮਾਜ ਦੀ ਇਹ ਬੁਰਾਈ ਹੈ ਕਿ ਕਿਸੇ ਵੀ ਰਾਹ ਜਾਂਦੀ ਲੜਕੀ ਵੱਲ ਬਹੁਤ ਹੀ ਮਾੜੀ ਨਿਗਾਹ ਦੇ ਨਾਲ ਵੇਖਦੇ ਨੇ।
ਬਿਲਕੁਲ, ਇਹ
ਤੇ ਉਸਨੇ ਕਿਹਾ, ਜਦ ਮੈਂ ਨਿਹੰਗ ਸਿੰਘਾਂ ਪਾਸ ਪਾਣੀ ਪੀਣ ਵਾਸਤੇ ਗਈ ਤਾਂ ਉਹਨਾਂ ਵਿੱਚੋਂ ਕਿਸੇ ਵੀ ਮੇਰੇ ਵੱਲ ਅੱਖ ਪੱਟ ਕੇ ਮਾੜੀ ਨਿਗਾਹ ਦੇ ਨਾਲ ਨਹੀਂ ਵੇਖਿਆ। ਤੇ ਵਿੱਚੋਂ ਇੱਕ ਨਿਹੰਗ ਸਿੰਘ ਨੇ ਬੜੀ ਹੀ ਬੇਪਰਵਾਹੀ ਦੇ ਨਾਲ ਕਿਹਾ, "ਆਓ ਭੈਣ ਜੀ, ਜਲ ਛਕੋ ਤੇ ਅੱਗੇ ਲੰਘ ਜਾਵੋ, ਪਿੱਛੋਂ ਹੋਰ ਵੀ ਬਹੁਤ ਸੰਗਤ ਹੈ।" ਤੇ ਉਹ ਨੌਜਵਾਨ ਨਿਹੰਗ ਸਿੰਘ ਉਸੇ ਤਰ੍ਹਾਂ ਬੜੀ ਹੀ ਫੁਰਤੀ ਦੇ ਨਾਲ ਫਿਰ ਸੇਵਾ ਦੇ ਵਿੱਚ ਜੁਟ ਗਿਆ। ਤੇ ਮੈਂ ਜਦ ਭੈਣ ਜੀ ਸ਼ਬਦ ਸੁਣਿਆ ਤਾਂ ਮੈਂ ਭਾਵੁਕ ਹੋ ਗਈ। ਤੇ ਮੈਂ ਉਸ ਸਮੇਂ ਦੌਰਾਨ ਨਿਹੰਗ ਸਿੰਘਾਂ ਪਾਸ ਜਾ ਕੇ ਕੁਝ ਅਜਿਹੀ ਸ਼ਾਂਤੀ ਮਹਿਸੂਸ ਕੀਤੀ ਸੀ ਜੋ ਸ਼ਾਇਦ ਕਿਤੇ ਹੋਰ ਨਹੀਂ। ਤੇ ਉਹਨਾਂ ਦੇ ਸਜੇ ਹੋਏ ਸ਼ਸਤਰ ਵੇਖ ਕੇ ਮੈਨੂੰ ਸਾਹਿਬਜ਼ਾਦਿਆਂ ਦੀ ਯਾਦ ਆਈ ਤੇ ਇਹ ਪੰਜ ਤੋਂ ਛੇ ਨਿਹੰਗ ਸਿੰਘ ਵੀ ਉਹਨਾਂ ਵਰਗੇ ਹੀ ਜਾਪ ਰਹੇ ਸਨ। ਤੇ ਉਸਨੇ ਕਿਹਾ ਕਿ ਮੈਂ ਮੈਡੀਟੇਸ਼ਨ ਕਰਦੀ ਹਾਂ ਤੇ ਮੇਰੇ ਮੈਡੀਟੇਸ਼ਨ ਟੀਚਰ ਇਹ ਆਖਦੇ ਨੇ ਕਿ ਮੈਡੀਟੇਸ਼ਨ ਕਰਨ ਦੇ ਨਾਲ ਚਿਹਰੇ ਦੇ ਉੱਪਰ ਇੱਕ ਨੈਚੁਰਲ ਗਲੋ ਆ ਜਾਂਦੀ ਹੈ, ਪਰ ਉਹਨਾਂ ਨਿਹੰਗ ਸਿੰਘਾਂ ਦੇ ਚਿਹਰਿਆਂ ਤੇ ਅਜਿਹਾ ਗਲੋ ਸੀ ਜੋ ਅੱਜ ਤੱਕ ਕਿਸੇ ਦੇ ਵੀ ਚਿਹਰੇ ਤੇ ਨਹੀਂ ਵੇਖਿਆ। ਤੇ ਖਾਲਸਾਈ ਬੋਲਿਆਂ ਦੇ ਵਿੱਚ ਇਸ ਗਲੋ ਸ਼ਬਦ ਨੂੰ ਨੂਰਾਨੀ ਚਿਹਰਾ ਜਾਂ ਜਲਾਲ ਆਦਿ ਕਿਹਾ ਜਾਂਦਾ ਹੈ। ਤੇ ਉਸਨੇ ਕਿਹਾ ਕਿ ਇਹਨਾਂ ਨਿਹੰਗ ਸਿੱਖਾਂ ਨੂੰ ਵੇਖ ਕੇ ਹੀ ਮੇਰੇ ਮਨ ਅੰਦਰ ਭਰੀ ਸਾਰੀ ਨੈਗੇਟਿਵਿਟੀ ਸਿੱਖਾਂ ਪ੍ਰਤੀ ਨਿਕਲ ਚੁੱਕੀ ਹੈ। ਹੁਣ ਮੈਨੂੰ ਕੁਝ ਸੁਣਨ ਜਾਂ ਪੜ੍ਹਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਸਿੱਖਾਂ ਦੇ ਤੌਰ ਤਰੀਕੇ ਹੀ ਦੱਸਦੇ ਨੇ ਕਿ ਇਹ ਕਿੰਨੇ ਕੁ ਉੱਚ ਕਿਰਦਾਰ ਵਾਲੀ ਕੌਮ ਹੈ। ਤੇ ਕਿਸੇ ਮਹਾਂਪੁਰਖ ਦੇ ਬਚਨ ਨੇ ਕਿ ਸਿੱਖ ਉਹ ਹੈ ਜਿਸ ਨੂੰ ਵੇਖ ਕੇ ਹੀ ਅਕਾਲ ਪੁਰਖ ਦੀ ਤੇ ਗੁਰੂ ਦੀ ਯਾਦ ਆ ਜਾਵੇ ਤੇ ਕਿਸੇ ਦਾ ਵੇਖ ਕੇ ਹੀ ਜੀਵਨ ਬਦਲ ਜਾਵੇ, ਜੋ ਕਿ ਇਸ ਘਟਨਾ ਦੇ ਨਾਲ ਬਿਲਕੁਲ ਹੀ ਮੇਲ ਖਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਤੇ ਬਿਲਕੁਲ ਬਹੁਤ ਹੀ ਵਧੀਆ ਵਾਕਿਆ ਵੈ। ਇਹ Video ਮੈਂ ਦੇਖੀ ਤੇ ਮੈਨੂੰ ਬਹੁਤ ਪਸੰਦ ਆਈ। ਮੈਂ ਕਿਹਾ ਯਾਰ, ਜਿਹੜੀ ਪੋਜ਼ਿਟਿਵ ਚੀਜ਼ ਹੈ ਨਾ, ਚੰਗੀ ਚੀਜ਼, ਉਹਨੂੰ ਫੈਲਾਣਾ ਚਾਹੀਦਾ ਵੈ। ਵੀਰੋ, ਇਹ ਇੱਕ ਸੱਚਾਈ ਹੈ ਅੱਜ ਕੱਲ੍ਹ ਸਾਡੇ ਮਾਸ਼ਰੇ ਦੀ, ਚਾਹੇ ਉਹ ਮੁਸਲਮਾਨਾਂ ਦਾ ਮਾਸ਼ਰਾ ਹੋਵੇ, ਕੋਈ ਵੀ ਹੈ, ਕਿ ਕਿਸੇ ਜਗ੍ਹਾ ਤੇ ਵੀ ਕੋਈ ਔਰਤ, ਕੋਈ ਲੜਕੀ ਗੁਜ਼ਰ ਰਹੀ ਹੋਵੇ ਤੇ ਹਰ ਕੋਈ ਬੰਦਾ ਅੱਖਾਂ ਪਾੜ ਪਾੜ ਕੇ ਉਹਦੇ ਵੱਲ ਵੇਖਦਾ ਵੈ।
ਉਹ ਇਸ ਚੀਜ਼ ਦਾ ਨਹੀਂ ਖਿਆਲ ਕਰਦਾ ਕਿ ਘਰ ਮੇਰੀਆਂ ਮਾਵਾਂ, ਭੈਣਾਂ, ਬੇਟੀਆਂ ਵੀ ਮੌਜੂਦ ਹੈ, ਇਹ ਵੀ ਕਿਸੇ ਦੀ ਇੱਜ਼ਤ ਹੈ। ਅਗਰ ਸਾਡੀਆਂ ਵੀਰੋ ਮਾਵਾਂ ਭੈਣਾਂ ਬਾਹਰ ਇਸ ਤਰ੍ਹਾਂ ਨਿਕਲਣ ਤੇ ਕੋਈ ਉਹਨਾਂ ਨੂੰ ਦੇਖੇ, ਸਾਨੂੰ ਕਿੰਨਾ ਬੁਰਾ ਲੱਗੇਗਾ। ਤੇ ਫਿਰ ਅਸੀਂ ਕਿਉਂ ਕਿਸੇ ਦੀਆਂ ਮਾਵਾਂ ਭੈਣਾਂ ਨੂੰ ਦੇਖਦੇ ਹਾਂ? ਸਾਨੂੰ ਇਹ ਸੋਚ ਲੈਣਾ ਚਾਹੀਦਾ ਕਿ ਸਾਡੀ ਬੇਟੀ ਨੂੰ, ਮਾਂ ਵੀ ਇਸ ਤਰ੍ਹਾਂ ਬਾਹਰ ਜਾਵੇ ਤੇ ਸਾਨੂੰ ਅੱਛਾ ਨਹੀਂ ਲੱਗੇਗਾ। ਇਹ ਵੀ ਕਿਸੇ ਦੀ ਬੇਟੀ ਹੈ, ਇਹ ਵੀ ਕਿਸੇ ਦੀ ਧੀ ਹੈ, ਇਹ ਵੀ ਕਿਸੇ ਦੀ ਮਾਂ ਹੈ। ਵੀਰੋ, ਬਹੁਤ ਅੱਛੀ ਇਹ ਸਟੋਰੀ ਹੈ ਕਿ ਨਿਹੰਗ ਸਿੰਘਾਂ ਦਾ ਵੇਖੋ ਕੀ ਕਿਰਦਾਰ ਹੈ। ਵੀਰੋ, ਇਹ ਤੇ ਗੱਲ ਬਿਲਕੁਲ ਸੱਚ ਹੈ। ਮੈਂ ਹੋਰ ਵੀ ਕਈ ਇਹੋ ਜਿਹੀਆਂ Video ਦੇਖੀਆਂ ਵੈਂ ਕਿ ਜਿਹੜੇ ਸਰਦਾਰ ਹੈ, ਉਹਨਾਂ ਨੂੰ ਸਮਝਿਆ ਜਾਂਦਾ ਵੈ ਕਿ ਇਹ ਇੱਜ਼ਤਾਂ ਦੀ ਹਿਫਾਜ਼ਤ ਕਰਨੇ ਵਾਲੇ ਹੈ। ਜਿਹੜਾ ਮਜ਼ਾਕ ਬਣਾਇਆ ਜਾਂਦਾ ਨਾ ਸਰਦਾਰਾਂ ਦਾ ਕਿ 12 ਵੱਜ ਗਏ ਸਿੱਖਾਂ ਦੇ, ਇਹ ਉਹ ਸਰਦਾਰ ਹੈ ਜਿਨ੍ਹਾਂ ਨੇ 12 ਵਜੇ ਨਿਹੰਗ ਸਿੰਘਾਂ ਨੇ ਇੱਜ਼ਤਾਂ ਬਚਾਈਆਂ ਸੀ ਮੁਸਲਮਾਨਾਂ ਦੀਆਂ, ਫਿਰ ਬਰਰੇ ਸਗੀਰ ਦੇ ਲੋਕਾਂ ਦੀਆਂ, ਜਿਹੜਾ ਕਿ ਨਾਦਰ ਸ਼ਾਹ ਜਦੋਂ ਲੈ ਕੇ ਜਾ ਰਿਹਾ ਸੀ ਔਰਤਾਂ ਨੂੰ, ਉਦੋਂ ਉਹਨਾਂ ਨੇ ਇੱਜ਼ਤਾਂ ਬਚਾਈਆਂ। ਤੇ ਵੀਰੋ, ਦੂਸਰੀ ਗੱਲ ਕਿ ਸਿੱਖ ਜਿਹੜੇ ਹੈ ਲੋਕ, ਉਹ ਬੜੇ ਚੰਦ ਕੋਈ ਹੋਣਗੇ ਮਾੜੇ ਕਿਰਦਾਰ ਦੇ, ਲੇਕਿਨ ਜ਼ਿਆਦਾਤਰ ਜਿਹੜੇ ਲੋਕ ਹੈ ਉਹ ਔਰਤਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੈ ਕਿ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਕੁੜੀਆਂ ਦੇ ਨਾਲ ਬੁਰਾ ਸਲੂਕ ਕੀਤਾ ਜਾਂਦਾ ਰਿਹਾ ਤੇ ਉਦੋਂ ਵੀ ਨਿਹੰਗ ਸਿੰਘ ਸਿੱਖ ਕੌਮ ਉਹਨਾਂ ਵਾਸਤੇ ਖੜ੍ਹੀ ਹੋਈ, ਉਹਨਾਂ ਦੀ ਮਦਦ ਵਾਸਤੇ ਕਿ ਅਸੀਂ ਇਹਨਾਂ ਭੈਣਾਂ ਦੀ ਮਦਦ ਕਰਾਂਗੇ। ਵੀਰੋ, ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਟੈਕਸੀ ਡਰਾਈਵਰ ਸਿੱਖ ਹੁੰਦੇ ਆ, ਉਹਨਾਂ ਦੇ ਨਾਲ ਔਰਤਾਂ ਬੜੀਆਂ ਆਪਣੇ ਆਪ ਨੂੰ ਮਹਿਫੂਜ਼ ਸਮਝਦੀਆਂ ਵੈ। ਉਹਨਾਂ ਨੂੰ ਪਤਾ ਵੈ ਕਿ ਨਿਹੰਗ ਸਿੰਘ ਹੈ, ਇਹ ਗੁਰੂ ਦੇ ਸਿੱਖ ਹੈ, ਇਹ ਸਾਡੀ ਜਿਹੜੇ ਸ਼ੈਤਾਨ ਔਬਾਸ਼ ਲੜਕੇ ਆ, ਉਹਨਾਂ ਤੋਂ ਵੀ ਸਾਡੀ ਹਿਫਾਜ਼ਤ ਕਰਨਗੇ। ਤੇ ਸਿੰਘ ਇਹ ਵੀਰੋ, ਇਹਨਾਂ ਦੀ ਇਹ ਅੱਛਾਈ ਹੈ, ਇਹ ਗੁਰੂ ਦੇ ਸਿੰਘ ਹੈ। ਜਿਹੜੇ ਫਿਰ ਨਿਹੰਗ ਸਿੰਘ ਬਣ ਜਾਂਦੇ ਆ, ਉਹ ਮਾੜੇ ਕੰਮਾਂ ਤੋਂ, ਬੁਰੇ ਕੰਮਾਂ ਤੋਂ ਪਾਕ ਹੋ ਜਾਂਦੇ। ਲੋਕ ਸਿੱਖਾਂ ਦੇ ਨਾਲ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਆ ਕਿ ਅਸੀਂ ਮਹਿਫੂਜ਼ ਹਾਂ, ਸਾਨੂੰ ਇਹਨਾਂ ਦੀ ਪ੍ਰੋਟੈਕਸ਼ਨ ਹੈ। ਤੇ ਬਹੁਤ ਵਧੀਆ Video ਹੈ ਵੀਰੋ। ਜਿਹੜੇ ਲੋਕਾਂ ਦੇ ਨੈਗੇਟਿਵ ਕਮੈਂਟ ਸੀ ਸਿੱਖਾਂ ਦੇ ਬਾਰੇ, ਉਹ ਵੀ ਇਹ Video ਦੇਖ ਕੇ ਬਿਲਕੁਲ ਮੈਂ ਕਹਿੰਦਾ ਕਲੀਅਰ ਹੋ ਗਏ ਹੋਣਗੇ। ਵੀਰੋ, ਹਰ ਜਿਹੜਾ ਧਰਮ ਹੈ, ਉਹਦੇ ਵਿੱਚ ਮਾੜੇ ਤੇ ਚੰਗੇ ਲੋਕ ਮੌਜੂਦ ਹੁੰਦੇ ਆ। ਇਸੇ ਤਰ੍ਹਾਂ ਹੀ ਕਈ ਲੋਕ ਇਸ ਤਰ੍ਹਾਂ ਕਮੈਂਟ ਕਰਦੇ ਆ ਕਿ ਲੋ ਜੀ, ਫਲਾਨਾ ਨਿਹੰਗ ਸਿੰਘ ਸੀ, ਫਲਾਣੇ ਨੇ ਇੰਜ ਕੀਤਾ। ਵੀਰੋ, ਜਿਹੜੇ ਚੰਦ ਮਾੜੇ ਲੋਕ ਹੈ ਨਾ, ਉਹਨਾਂ ਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਜਿਹੜੇ ਚੰਗੇ ਲੋਕ ਹੈ, ਉਹਨਾਂ ਨੂੰ ਕਦੀ ਨਜ਼ਰਅੰਦਾਜ਼ ਨਹੀਂ ਕਰ ਦੇਣਾ ਚਾਹੀਦਾ। ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਅੱਛਾਈ ਯਾਦ ਰੱਖਣੀ ਚਾਹੀਦੀ ਹੈ। ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ, ਉਹ ਬਹਿਰੂਪੀਏ ਹੁੰਦੇ ਆ। ਉਹ ਅਸਲ ਦੇ ਵਿੱਚ ਉਸ ਦੀਨ ਦੇ, ਉਸ ਮਜ਼ਹਬ ਦੇ ਪੈਰੋਕਾਰ ਨਹੀਂ ਹੁੰਦੇ, ਉਹ ਬਹਿਰੂਪੀਏ ਹੁੰਦੇ ਆ, ਜਿਨ੍ਹਾਂ ਦਾ ਕੰਮ ਹੁੰਦਾ ਵੈ ਕਿ ਆਪਣੇ ਫਾਇਦੇ ਵਾਸਤੇ ਕੰਮ ਕਰਨਾ। ਤੇ ਜਿਹੜਾ ਸੱਚਾ ਨਿਹੰਗ ਸਿੰਘ ਹੈ, ਗੁਰੂ ਦਾ ਸਿੱਖ ਹੈ, ਉਹ ਹਮੇਸ਼ਾ ਜਿਹੜਾ ਮੁਸੀਬਤ ਦੇ ਵਿੱਚ ਹੋਏਗਾ, ਉਹਦੀ ਮਦਦ ਕਰੇਗਾ, ਵੰਡ ਚੱਖਣਗੇ, ਲੋਕਾਂ ਨੂੰ ਆਪਣੇ ਪੈਸਿਆਂ ਚੋਂ ਖਾਣਾ ਖਿਲਾਉਣਗੇ, ਔਰਤਾਂ ਦੀ ਇੱਜ਼ਤ ਕਰਨਗੇ, ਜਿਹੜਾ ਮੁਸੀਬਤ ਜ਼ਦਾ ਹੈ ਉਹਨੂੰ ਉਹਦੀ ਮੁਸੀਬਤ ਦੇ ਵਿੱਚੋਂ ਕੱਢਣਗੇ। ਇਹ ਨਿਹੰਗ ਸਿੰਘਾਂ ਦੀ ਇੱਕ ਕੁਆਲਿਟੀ ਹੈ, ਬਹਾਦਰੀ ਉਹਨਾਂ ਦੇ ਵਿੱਚ ਭਰੀ ਹੁੰਦੀ ਹੈ ਕਿ ਹਮੇਸ਼ਾ ਲੜਾਈ ਵਿੱਚ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ ਆ। ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣਾ ਵੀਰੋ ਸਭ ਤੋਂ ਵੱਡੀ ਬਹਾਦਰੀ ਤੇ ਦਲੇਰੀ ਹੈ। ਬਹੁਤ ਵਧੀਆ Video ਹੈ, ਮਜ਼ਾ ਆਇਆ ਇਹਦੀ Video ਦੇਖ ਕੇ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ Video, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।